ਠੀਕ ਹੈ ਮਰਨ ਵਰਤ ਜਾਂ ਵਾਪਸ ਲੈ ਲੈਣਾ ਚਾਹੀਦਾ?
ਨਹੀਂ, ਮੈਂ ਅੱਜ ਇਹਦੇ ਬਾਰੇ ਕੁਝ ਨਹੀਂ ਕਹੂੰ।
ਆਉਂਗੇ ਤੁਸੀਂ ਆਪ ਜਾ ਕੇ ਆਉਂਗੇ? ਤੁਹਾਡੇ ਕੁਝ ਆਗੂ ਗਏ ਨੇ, ਤੁਹਾਡੇ ਤੇ ਵੀ ਸਵਾਲ ਬੜਾ ਉੱਠ ਰਿਹਾ ਆਗੂਆਂ ਤੇ ਵੀ ਜਾ ਕਿਉਂ ਨਹੀਂ ਰਹੇ?
ਮੈਂ
ਐਸਕੇਐਮ ਦੀ ਅੱਜ ਅਹਿਮ ਬੈਠਕ ਹੋਈ ਹੈ। ਹਾਲਾਂਕਿ ਇਸ ਬੈਠਕ ਦੇ ਵਿੱਚੋਂ ਇੱਕ ਗੱਲ ਬੜੀ ਸਾਫ਼ ਅਸੀਂ ਕਹਿ ਦਈਏ ਜੋ ਨਿਕਲ ਕੇ ਸਾਹਮਣੇ ਆਈ ਕਿ ਐਸਕੇਐਮ ਦੇ ਲੀਡਰ ਨੇ ਇਹ ਕਹਿੰਦੇ ਨੇ ਕਿ ਅਸੀਂ ਨਾ ਤਾਂ ਖਨੌਰੀ ਜਾਣਾ, ਨਾ ਅਸੀਂ ਸ਼ੰਭੂ ਜਾਣਾ, ਪਰ ਪੈਰਲਲ ਅੰਦੋਲਨ ਜ਼ਰੂਰ ਕਰਾਂਗੇ।
ਵੀ ਸਾਡੇ ਛੇ ਲੀਡਰ ਜਾਣਗੇ ਤੇ ਦੋਨਾਂ ਫੋਰਮਾਂ ਨੂੰ ਸੱਦਣਗੇ, ਇੱਕੀ ਤਰੀਕ ਨੂੰ ਪਟਿਆਲੇ ਮੀਟਿੰਗ ਹੋਊਗੀ। ਉਹ ਦੋਨ ਲੀਡਰ ਸਾਡੇ ਕਹੀ ਜੀ ਲੜਾਈ ਗਾਹਾਂ ਕੱਢਦੇ ਨੇ, ਕਹੀ ਜੀ ਏਕਤਾ ਨੂੰ ਤੋੜਦੇ ਨੇ, ਜਿਹੜਾ ਸਾਨੂੰ ਕਹਿਣਗੇ ਅਸੀਂ ਉੱਤੇ ਫੁੱਲ ਚੜਾਵਾਂਗੇ। ਜਿਹੜੇ ਅੱਜ ਇੱਥੇ ਪ੍ਰੋਗਰਾਮ ਲਿਖ ਕੇ ਗਏ ਨੇ, ਰੁਲਦੂ ਸਿੰਘ ਉੱਤੇ ਫੁੱਲ ਚੜਾਊਗਾ।
ਹੁਣ ਤੋਂ ਦਸ ਮਹੀਨੇ ਪਹਿਲਾਂ ਜਾਂ ਮੈਂ ਨੌਂ ਮਹੀਨੇ ਪਹਿਲਾਂ ਚਲਾ ਜਾਵਾਂ, ਉਦੋਂ ਤੇ ਹੁਣ 'ਚ ਫਰਕ ਕੀ ਪੈ ਗਿਆ? ਹੁਣ ਤੁਹਾਨੂੰ ਲੱਗਦਾ ਹੈ ਵੀ ਹੁਣ ਤੁਸੀਂ ਪਹਿਲ ਕਦਮੀ ਕਰ ਰਹੇ ਹੋ, ਉਪਰਾਲੇ ਤੁਸੀਂ ਕਰ ਰਹੇ ਹੋ ਏਕਤਾ ਦੇ, ਹੁਣ ਕਿਉਂ ਜ਼ਰੂਰੀ ਬਣਦੇ ਆ?
ਜਿਹੜਾ ਪਹਿਲਾਂ ਵਾਲਾ ਮੋਰਚਾ ਦਿੱਲੀ ਵਾਲਾ ਪੂਰਾ ਕਾਇਮ ਹੋ ਜੇ।
ਤੁਹਾਨੂੰ ਲੱਗਦਾ ਵੀ ਇਹ ਮੋਰਚਾ ਜਿਹੜਾ ਚੱਲ ਰਿਹਾ ਹੈ ਸ਼ੰਭੂ ਜਾਂ ਖਨੌਰੀ ਦਾ, ਜਿਹੜਾ ਮੰਗਾਂ ਨੇ, ਇਹ ਪੰਜਾਬ ਤੋਂ ਬਾਹਰ ਕਿਸੇ ਹੋਰ ਸੂਬੇ 'ਚ ਵੀ ਨਜ਼ਰ ਆਉਂਦਾ ਹੈ?
ਨਹੀਂ, ਮੰਗਾਂ ਤਾਂ ਭਾਰਤ ਪੱਧਰ ਦੇ ਕਿਸਾਨਾਂ ਦੀਆਂ ਨੇ। ਜਿਹੜੀਆਂ ਮੰਗਾਂ ਸੀ ਬਾਰਾਂ ਪ੍ਰਧਾਨ ਮੰਤਰੀ ਨੂੰ ਦੇ ਕੇ ਗਏ ਸੀਗੇ, ਉਹ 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 ਸਾਡੀਆਂ ਮੰਗਾਂ ਨੇਗੀਆਂ, ਸਾਰੇ ਸਾਰੇ ਮੋਰਚੇ ਦੀਆਂ ਮੰਗਾਂ, ਚਾਹੇ ਕੋਈ ਮੋਰਚਾ ਵੀ ਹੈ।
ਨਹੀਂ, ਇਹਦਾ ਅਸਰ ਨਜ਼ਰ ਆ ਰਿਹਾ ਇਸ ਅੰਦੋਲਨ ਦਾ ਜਿਹੜਾ ਇਹ ਦਸ ਮਹੀਨੇ ਤੋਂ ਚੱਲ ਰਿਹਾ, ਇਹਦਾ ਅਸਰ ਕਿਤੇ ਬਾਕੀ ਭਾਰਤ ਦੇ ਕੋਨੇ 'ਚ ਨਜ਼ਰ ਆ ਰਿਹਾ?
ਮੇਰਾ ਖਿਆਲ ਹੈ ਮੇਰੇ ਨਾਲੋਂ ਜ਼ਿਆਦਾ ਪ੍ਰੈਸ ਨੂੰ ਪਤਾ ਹੈ।
ਐਸਕੇਐਮ ਦੀ ਅੱਜ ਅਹਿਮ ਬੈਠਕ ਹੋਈ ਹੈ। ਹਾਲਾਂਕਿ ਇਸ ਬੈਠਕ ਦੇ ਵਿੱਚੋਂ ਇੱਕ ਗੱਲ ਬੜੀ ਸਾਫ਼ ਅਸੀਂ ਕਹਿ ਦਈਏ ਜੋ ਨਿਕਲ ਕੇ ਸਾਹਮਣੇ ਆਈ ਕਿ ਐਸਕੇਐਮ ਦੇ ਲੀਡਰ ਨੇ ਇਹ ਕਹਿੰਦੇ ਨੇ ਕਿ ਅਸੀਂ ਨਾ ਤਾਂ ਖਨੌਰੀ ਜਾਣਾ, ਨਾ ਅਸੀਂ ਸ਼ੰਭੂ ਜਾਣਾ, ਪਰ ਪੈਰਲਲ ਅੰਦੋਲਨ ਜ਼ਰੂਰ ਕਰਾਂਗੇ। ਹਾਲਾਂਕਿ ਇਹ ਵੀ ਜ਼ਰੂਰ ਕਹਿੰਦੇ ਨੇ ਕਿ ਜਿਹੜੇ ਕਿਸਾਨ ਉੱਥੇ ਬੈਠੇ ਨੇ, ਜਿਹੜੇ ਚਾਹੇ ਉਹ ਮਰਨ ਵਰਤ ਤੇ ਬੈਠੇ ਨੇ, ਚਾਹੇ ਜਿਨ੍ਹਾਂ ਤੇ ਹੰਝੂ ਗੈਸ ਦੇ ਗੋਲੇ ਚੱਲੇ, ਉਹ ਵੀ ਸਾਡੇ ਨੇ, ਉਹ ਬਾਹਰ ਨਹੀਂ। ਮਤਭੇਦ ਦੀ ਲੜਾਈ ਜ਼ਰੂਰ ਹੈ। Ruldhu Singh Mansa ਮੇਰੇ ਨਾਲ ਨੇ। ਰੁਲਦੂ ਜੀ, ਮਤਭੇਦ ਦੀ ਲੜਾਈ ਬਹੁਤ ਹੈ, ਪਰ ਮਤਭੇਦ ਦੀ ਲੜਾਈ ਦੇ ਵਿੱਚ ਪਾਟੋ ਧਾੜ ਬੜਾ ਕੁਝ ਨਜ਼ਰ ਆ ਰਿਹਾ ਆ। ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਦੋ ਫੋਰਮਾਂ ਦੀ ਲੜਾਈ ਆ, ਉਸੇ ਤਰੀਕੇ ਨਾਲ ਸਰਕਾਰਾਂ ਵੀ ਇਹ ਕਹਿੰਦੀਆਂ ਨੇ ਕਿ ਕੁਝ ਕੁ ਕਿਸਾਨ ਨੇ ਜਿਹੜੇ ਮੋਰਚਾ ਖੋਲ ਕੇ ਬੈਠੇ ਨੇ?
ਨਹੀਂ, ਸਰਕਾਰਾਂ ਦਾ ਕੁਛ ਕਹਿਣਾ, ਅਸੀਂ ਅੱਜ ਵਾਲੀ ਮੀਟਿੰਗ ਦੇ ਵਿੱਚੋਂ ਇੱਕ ਫਾਰਮੂਲਾ ਕੱਢਿਆ ਵੀ ਸਾਡੇ ਛੇ ਲੀਡਰ ਜਾਣਗੇ ਤੇ ਦੋਨਾਂ ਫੋਰਮਾਂ ਨੂੰ ਸੱਦਣਗੇ, ਇੱਕੀ ਤਰੀਕ ਨੂੰ ਪਟਿਆਲੇ ਮੀਟਿੰਗ ਹੋਊਗੀ। ਉਹ ਦੋਨ ਲੀਡਰ ਸਾਡੇ ਕਹੀ ਜੀ ਲੜਾਈ ਗਾਹਾਂ ਕੱਢਦੇ ਨੇ, ਕਹੀ ਜੀ ਏਕਤਾ ਨੂੰ ਤੋੜਦੇ ਨੇ, ਜਿਹੜਾ ਸਾਨੂੰ ਕਹਿਣਗੇ ਅਸੀਂ ਉੱਤੇ ਫੁੱਲ ਚੜਾਵਾਂਗੇ। ਜਿਹੜੇ ਅੱਜ ਇੱਥੇ ਪ੍ਰੋਗਰਾਮ ਲਿਖ ਕੇ ਗਏ ਨੇ, ਰੁਲਦੂ ਸਿੰਘ ਉੱਤੇ ਫੁੱਲ ਚੜਾਊਗਾ।
ਏਕਤਾ ਦੀ ਗੱਲ ਹੋ ਰਹੀ ਹੈ, ਏਕਤਾ ਨੂੰ ਲੈ ਕੇ ਤੇਰਾਂ ਫਰਵਰੀ ਨੂੰ ਜਿਹੜਾ ਦਿੱਲੀ ਚਲੋ ਅੰਦੋਲਨ ਸੀ, ਉਸ ਤੋਂ ਪਹਿਲਾਂ ਵੀ ਚਰਚਾਵਾਂ ਚੱਲੀਆਂ ਕਿ ਲੋੜ ਸੀ ਬਾਕੀ ਕਿਸਾਨ ਵੀ ਆ ਜਾਣ, ਕਈ ਤਰ੍ਹਾਂ ਦੀਆਂ ਗੱਲਾਂ ਰਹੀਆਂ। ਉਦੋਂ ਕਿਸਾਨ ਨਹੀਂ ਗਏ, ਚਿੱਠੀਆਂ ਦਾ ਦੌਰ ਉਦੋਂ ਵੀ ਜਾਰੀ ਰਿਹਾ, ਚਿੱਠੀਆਂ ਲਿਖੀਆਂ ਗਈਆਂ। ਹੁਣ ਇਹੋ ਜਿਹਾ ਸਰਵਣ ਸਿੰਘ ਪੰਧੇਰ ਦੀ ਚਿੱਠੀ 'ਚ ਕੀ ਆ ਗਿਆ ਕਿ ਐਸਕੇਐਮ ਦਾ ਦਿਲ ਪਸੀਜਿਆ ਗਿਆ, ਐਸਕੇਐਮ ਖੁਦ ਬੈਠਕਾਂ ਕਰਨ ਲਈ ਅੱਗੇ ਜਾਂਦਾ ਹੋਇਆ ਨਜ਼ਰ ਆ ਰਿਹਾ?
ਨਹੀਂ, ਜਦੋਂ ਵੀ ਕਿਸੇ ਪਾਸੋਂ ਕੋਈ ਚਿੱਠੀ ਆਊ ਜਾਂ ਅਸੀਂ ਕੱਢੀਏ ਤਾਂ ਗੱਲ ਤਾਂ ਤੁਰਦੀ ਹੁੰਦੀ ਹੈ ਨਾ। ਉਹ ਮਤਲਬ ਜਦੋਂ ਚਿੱਠੀ ਉਹਨੇ ਕੱਢਤੀ, ਅਸੀਂ ਮੀਟਿੰਗ ਸੱਦ ਲਈ, ਅਸੀਂ ਮੁਕਾਬਲੇ ਪ੍ਰੋਗਰਾਮ ਦਿੱਤਾ। ਜਿਹੜੀ ਅਸੀਂ ਵਧੀਆ ਵਾਜਮੀ ਗੱਲ ਕਰੀ ਹੈ, ਸਾਡੇ ਛੇ ਲੀਡਰ ਤੋਰ ਰਹੇ ਆ ਤੇ ਦੋਨੇ ਫੋਰਮਾਂ ਦੇ ਲੀਡਰ ਆਉਣ ਕਿ ਨਾ ਆਉਣ ਉਹਨਾਂ ਨੂੰ ਪਤਾ ਹੈ, ਉਹ ਬਾਈ ਕੇ ਦੱਸਣਗੇ ਵੀ ਕੀ ਕਰਨਾ ਹੈਗਾ ਉੱਥੇ ਗਾਹਾਂ ਵਾਲੇ ਫਾਇਦਾ। ਅਸੀਂ ਜਿਹੜੇ ਪ੍ਰੋਗਰਾਮ ਅੱਜ ਦਿੱਤੇ ਸਾਡੇ ਲੀਡਰਾਂ ਨੇ ਦੱਸਤਾ, ਉਹ ਅਸੀਂ ਸਾਰੇ ਲਾਗੂ ਕਰਾਂਗੇ।
ਪਹਿਲਾਂ ਹੁਣ ਤੋਂ ਦਸ ਮਹੀਨੇ ਪਹਿਲਾਂ ਜਾਂ ਮੈਂ ਨੌਂ ਮਹੀਨੇ ਪਹਿਲਾਂ ਚਲਾ ਜਾਵਾਂ, ਉਦੋਂ ਤੇ ਹੁਣ 'ਚ ਫਰਕ ਕੀ ਪੈ ਗਿਆ? ਹੁਣ ਤੁਹਾਨੂੰ ਲੱਗਦਾ ਵੀ ਹੁਣ ਤੁਸੀਂ ਪਹਿਲ ਕਦਮੀ ਕਰ ਰਹੇ ਹੋ, ਉਪਰਾਲੇ ਤੁਸੀਂ ਕਰ ਰਹੇ ਹੋ ਏਕਤਾ ਦੇ, ਹੁਣ ਕਿਉਂ ਜ਼ਰੂਰੀ ਬਣਦੇ ਆ?
ਨਹੀਂ ਨਹੀਂ, ਮੇਰੀ ਗੱਲ ਜਦੋਂ ਮਤਲਬ ਅਸੀਂ ਅਸੀਂ ਵੀ ਚਿੱਠੀਆਂ ਕੱਢੀਆਂ, ਪਹਿਲਾਂ ਵੀ ਕੱਢੀਆਂ, ਹੁਣ ਵੀ ਪੰਧੇਰ ਨੇ ਚਿੱਠੀ ਕੱਢੀ ਹੈ, ਫਿਰ ਉਹ ਤੇ ਵਿਚਾਰਨਾ ਸਾਨੂੰ ਪੈਂਦਾ ਹੀ ਹੈ ਨਾ। ਇਸੇ ਗੱਲ ਤੇ ਵਿਚਾਰ ਕੇ ਫੇਰ ਹੀ ਅਸੀਂ ਸਾਡੇ ਛੇ ਲੀਡਰ ਭੇਜੇ ਨੇ ਨਾ, ਫੇਰ ਹੀ ਉਹ ਦੋਨਾਂ ਫੋਰਮਾਂ ਨੂੰ ਸੱਦਣ ਦੀ ਕੋਸ਼ਿਸ਼ ਕਰੀ ਹੈ ਵੀ ਬਹਿ ਕੇ ਗੱਲ ਰਸਤਾ ਕੱਢੋ ਕੋਈ ਇਹਦਾ, ਜਿਹੜੇ ਗਾਹਾਂ ਚੰਗੀ ਏਕਤਾ ਹੋ ਜੇ, ਇਕੱਠੇ ਹੋ ਕੇ ਲੜੀਏ, ਜਿਹੜਾ ਪਹਿਲਾਂ ਵਾਲਾ ਮੋਰਚਾ ਦਿੱਲੀ ਵਾਲਾ ਪੂਰਾ ਕਾਇਮ ਹੋ ਜੇ।
ਤੁਹਾਨੂੰ ਲੱਗਦਾ ਵੀ ਇਹ ਮੋਰਚਾ ਜਿਹੜਾ ਚੱਲ ਰਿਹਾ ਸ਼ੰਭੂ ਜਾਂ ਖਨੌਰੀ ਦਾ ਜਿਹੜਾ ਮੰਗਾਂ ਨੇ, ਇਹ ਪੰਜਾਬ ਤੋਂ ਬਾਹਰ ਕਿਸੇ ਹੋਰ ਸੂਬੇ 'ਚ ਵੀ ਨਜ਼ਰ ਆਉਂਦਾ ਹੈ?
ਨਹੀਂ, ਮੰਗਾਂ ਤਾਂ ਭਾਰਤ ਪੱਧਰ ਦੇ ਕਿਸਾਨਾਂ ਦੀਆਂ ਨੇ। ਜਿਹੜੀਆਂ ਮੰਗਾਂ ਸੀ ਬਾਰਾਂ ਪ੍ਰਧਾਨ ਮੰਤਰੀ ਨੂੰ ਦੇ ਕੇ ਗਏ ਸੀਗੇ, ਉਹ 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 ਸਾਡੀਆਂ ਮੰਗਾਂ ਨੇਗੀਆਂ, ਸਾਰੇ ਸਾਰੇ ਮੋਰਚੇ ਦੀਆਂ ਮੰਗਾਂ, ਚਾਹੇ ਕੋਈ ਮੋਰਚਾ ਵੀ ਹੈ।
ਨਹੀਂ, ਇਹਦਾ ਅਸਰ ਨਜ਼ਰ ਆ ਰਿਹਾ ਇਸ ਅੰਦੋਲਨ ਦਾ ਜਿਹੜਾ ਇਹ ਦਸ ਮਹੀਨੇ ਤੋਂ ਚੱਲ ਰਿਹਾ, ਇਹਦਾ ਅਸਰ ਕਿਤੇ ਬਾਕੀ ਭਾਰਤ ਦੇ ਕੋਨਿਆਂ 'ਚ ਨਜ਼ਰ ਆ ਰਿਹਾ?
ਮੇਰਾ ਖਿਆਲ ਹੈ ਮੇਰੇ ਨਾਲੋਂ ਜ਼ਿਆਦਾ ਪ੍ਰੈਸ ਨੂੰ ਪਤਾ ਹੈ। ਮਤਲਬ ਨਹੀਂ ਜਦੋਂ
ਤੁਸੀਂ ਤੁਸੀਂ ਐਸਕੇਐਮ ਜਿਹੜੀ ਆ ਪੰਜ ਸੌ ਤੋਂ ਵੱਧ ਜਥੇਬੰਦੀਆਂ ਆਲ ਇੰਡੀਆ ਐਸਕੇਐਮ ਦੇ ਵਿੱਚ ਚਰਚਾ ਹੈ ਕਿ ਨਹੀਂ ਹੈ ਉੱਥੇ? ਤੁਹਾਨੂੰ ਲੱਗਦਾ ਵੀ ਇਹ ਅੰਦੋਲਨ ਦਾ ਕੋਈ ਅਸਰ ਕੇਂਦਰ ਤੱਕ ਪੈ ਰਿਹਾ ਕਿ ਨਹੀਂ ਪੈ ਰਿਹਾ?
ਨਹੀਂ, ਮੇਰਾ ਖਿਆਲ ਹੈ ਜਦੋਂ ਕੋਈ ਲੜਦਾ ਹੈ ਅਸਰ ਤਾਂ ਪੈਂਦਾ ਹੀ ਹੁੰਦਾ ਹੈਗਾ। ਤੁਸੀਂ ਇੱਕ ਗੱਲ ਮੰਨੋਗੇ, ਮੈਂ ਮਾਨਸਾ ਦੇ ਵਿੱਚ ਅਸੀਂ ਪੰਜ ਬੰਦਿਆਂ ਨੇ ਗਿਆਰਾਂ ਮਹੀਨੇ ਧਰਨਾ ਦਿੱਤਾ ਸੀਗਾ ਜਦੋਂ ਸਤਾਰਾਂ ਚ ਵੋਟਾਂ ਪਈਆਂ ਨੇਗੀਆਂ। ਬਾਹ ਕਹਿੰਦੇ ਕੇਜਰੀਵਾਲ ਨੇ ਕਿਹਾ ਮੇਰੀ ਸਾਡੀ ਸਰਕਾਰ ਬਣਾ ਦਿਓ, ਸਾਰਾ ਕਰਜ਼ਾ ਮਾਫ ਕਰਾਂਗੇ। ਬਾਦਲ ਸਾਹਿਬ ਕਹਿੰਦਾ ਮੇਰੀ ਦੁਬਾਰੇ ਬਣਾ ਦਿਓ, ਮੈਂ ਮੈਂ ਕਰਜ਼ਾ ਮਾਫ ਕਰੂੰਗਾ। ਕੈਪਟਨ ਨੇ ਤਾਂ ਤੁਹਾਨੂੰ ਪਤਾ ਗੁਟਕਾ ਚੱਕ ਕੇ ਸਾਰਾ ਕੁਝ ਕਹਿੰਦਾ ਵੀ ਮੈਂ ਕਰੂੰਗਾ। ਜਦੋਂ ਬੰਦਾ ਕੋਈ ਲੜਦਾ ਉਹਦਾ ਅਸਰ ਤਾਂ ਹੁੰਦਾ ਹੀ ਹੈ, ਕਿਉਂ ਨਹੀਂ ਹੋਊਗਾ ਅਸਰ ਹੁੰਦਾ।
ਤੇਈ ਦਿਨ ਜਗਜੀਤ ਸਿੰਘ Dallewal ਨੂੰ ਹੋ ਗਏ, ਤਿੰਨ ਜੱਥੇ ਚਲੇ ਗਏ, ਦਸ ਮਹੀਨਿਆਂ ਤੋਂ ਉੱਪਰ ਦਾ ਹੋ ਗਿਆ ਸਮਾਂ, ਕੇਂਦਰ ਸਰਕਾਰ ਗੱਲਬਾਤ ਕਰਨ ਤੇ ਨਹੀਂ ਆ ਰਹੀ। ਪਹਿਲਾਂ ਬੈਠਕਾਂ ਹੋ ਦੋ ਤਿੰਨ ਹੋ ਗਈਆਂ, ਉਦੋਂ ਬਾਅਦ ਲੜੀ ਐਸੀ ਟੁੱਟੀ ਹੈ, ਹੁਣ Dallewal ਦੀ ਸਿਹਤ ਪ੍ਰਤੀ ਵੀ ਸਰਕਾਰ ਧਿਆਨ ਨਹੀਂ ਦੇ ਰਹੀ।
ਐਂ ਤਾਂ ਉੱਥੇ ਜਦੋਂ ਆਪਾਂ ਦਿੱਲੀ ਸੀਗੇ ਸਿਰਫ ਦੋ ਮਹੀਨੇ ਤਿੰਨ ਢਾਈ ਮਹੀਨੇ ਮੀਟਿੰਗਾਂ ਚੱਲੀਆਂ ਸੀਆਂ ਤੇ ਉਦੋਂ ਬਾਅਦ ਹੋਈਆਂ ਹੀ ਨਹੀਂ।
ਠੀਕ ਹੈ, ਛੱਬੀ ਤੋਂ ਬਾਅਦ ਮੀਟਿੰਗਾਂ ਹੋਈਆਂ ਹੀ ਨਹੀਂ।
ਫਿਰ ਮੋਦੀ ਨੇ ਐਲਾਨ ਹੀ ਕਰਤਾ, ਮਤਲਬ ਮੇਰੀ ਗੱਲ ਸਮਝ ਗਿਆ, ਐਲਾਨ ਹੀ ਕਰਤਾ, ਆਪਾਂ ਸਾਲ ਬੈਠਾਂਗੇ, ਮੀਟਿੰਗਾਂ ਬੰਦ ਹੋ ਗਈਆਂ ਸੀਗੀਆਂ। ਇਹ ਉਹ ਤਾਂ ਸਰਕਾਰ ਨੂੰ ਪਤਾ ਮੀਟਿੰਗਾਂ ਕਿਉਂ ਨਹੀਂ ਹੁੰਦੀਆਂ ਜਾਂ ਉਸ ਮੋਰਚੇ ਵਾਲਿਆਂ ਨੂੰ ਪਤਾ।
ਤੁਹਾਨੂੰ ਲੱਗਦਾ ਵੀ ਮੀਟਿੰਗਾਂ ਦਾ ਦੌਰ ਤੁਹਾਡੇ ਇਸ ਅੰਦੋਲਨ ਜਿਹੜੇ ਤੁਸੀਂ ਨਾਲ ਪੈਰਲਲ ਦੇ ਰਹੇ ਹੋ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਏਗਾ, ਸਰਕਾਰ ਤੇ ਦਬਾਅ ਬਣੇਗਾ?
ਨਹੀਂ ਕਰਨਾ ਦਬਾਅ ਪਾਉਣਾ, ਇੱਥੇ ਹੀ ਲੜਦੇ ਆ। ਦਬਾਅ ਵਾਸਤੇ ਕਮੇਟੀ ਬਣਾਈ ਆ, ਦਬਾਅ ਵਾਸਤੇ ਜਿਹੜੇ ਸਾਰੇ ਪ੍ਰੋਗਰਾਮ ਦਿੱਤੇ ਨੇ ਵੀ ਸੈਂਟਰ ਸਰਕਾਰ ਤੇ ਦਬਾਅ ਪਾਵੇ। ਉਹ ਮੰਗਾਂ ਸਾਡੀਆਂ ਵੀ ਨੇ, ਉਹ ਮੋਰਚੇ ਦੀ ਵੀ ਉਹਨੇ ਮੰਗਾਂ ਨੇ।
ਤੁਸੀਂ ਮਰਨ ਵਰਤ ਠੀਕ ਹੈ ਤੇਈਵੇਂ ਦਿਨ ਚ ਪਹੁੰਚ ਗਿਆ, ਸਿਹਤ ਨੂੰ ਲੈ ਕੇ ਚਿੰਤਾ ਬਹੁਤ ਪ੍ਰਗਟਾਈ ਜਾ ਰਹੀ ਹੈ, ਸਿਆਸੀ ਪਾਰਟੀਆਂ ਵੀ ਪ੍ਰਗਟਾ ਰਹੀਆਂ ਨੇ, ਹੁਣ ਤਾਂ ਸੁਪਰੀਮ ਕੋਰਟ ਨੇ ਵੀ ਚਿੰਤਾ ਪ੍ਰਗਟਾਤੀ ਹੈ। ਠੀਕ ਹੈ, ਮਰਨ ਵਰਤ ਜਾਂ ਵਾਪਸ ਲੈ ਲੈਣਾ ਚਾਹੀਦਾ?
ਨਹੀਂ, ਮੈਂ ਅੱਜ ਇਹਦੇ ਬਾਰੇ ਕੁਝ ਨਹੀਂ ਕਹੂੰਗਾ। ਅੱਜ ਮੋਰਚੇ ਦਾ ਫੈਸਲਾ ਹੈ, ਨਾ ਉਹਨੂੰ ਵਰਤ ਅਸੀਂ ਰੱਖਣ ਨੂੰ ਕਹਿਣਾ, ਨਾ ਚੱਕਣ ਨੂੰ ਕਹਿਣਾ। ਹੂੰ
ਪਰ ਜਾਓਗੇ ਤੁਸੀਂ ਆਪ ਜਾ ਕੇ ਆਓਗੇ? ਤੁਹਾਡੇ ਕੁਝ ਆਗੂ ਗਏ ਨੇ, ਤੁਹਾਡੇ ਤੇ ਵੀ ਸਵਾਲ ਬੜਾ ਉੱਠ ਰਿਹਾ ਆਗੂਆਂ ਤੇ ਵੀ ਜਾ ਕਿਉਂ ਨਹੀਂ ਰਹੇ?
ਮੈਂ ਇੱਕ ਗੱਲ ਸੁਣ ਲਓ, ਜਿਹਦੀ ਸਾਡੀ ਦਸ ਤਰੀਕ ਨੂੰ ਮੀਟਿੰਗ ਹੋਈ ਹੈ, ਮੈਂ ਉਦੋਂ ਹੀ ਕਹਤਾ ਸੀ ਕਮੇਟੀ ਬਣਾਓ, ਗਿਆਰਾਂ ਮੈਂਬਰੀ ਬਣਾ ਲਓ, Dallewal ਸਾਹਿਬ ਕੋਲ ਪਤਾ ਕਰਕੇ ਆਓ, ਮਤਲਬ ਉਹ ਉਹਦੇ ਕੋਲ ਜਾ ਕੇ ਆਓ।
ਠੀਕ ਹੈ,
ਚਲ ਨਹੀਂ ਸਹਿਮਤੀ ਹੋਈ, ਉਹਦੇ ਮੈਂ ਇਕੱਲਾ ਰਹਿ ਗਿਆ, ਫਿਰ ਸਾਡੇ ਕੁਝ ਲੀਡਰ
ਅੱਜ ਅੱਜ ਮੁੱਦਾ ਵਿਚਾਰਿਆ ਉਸ ਕਮੇਟੀ ਦਾ?
ਨਹੀਂ, ਮੈਂ ਅੱਜ ਹਜੇ ਕਮੇਟੀ ਦਾ ਮੁੱਦਾ ਨਹੀਂ ਵਿਚਾਰਿਆ। ਅੱਜ ਤਾਂ ਸਿਰਫ ਉਹ ਜਿਹੜੀ ਛੇ ਲੀਡਰ ਭੇਜੇ ਨੇ ਅਸੀਂ ਮੀਟਿੰਗ ਵਾਸਤੇ, ਅੱਜ ਤਾਂ ਉਹਨੂੰ ਅਸੀਂ ਪਹਿਲ ਕਦਮੀ ਸਮਝਿਆ, ਉਹਨਾਂ ਨੂੰ ਸੱਦਣ ਵਾਸਤੇ।
ਤੁਸੀਂ ਕਹਿੰਦੇ ਹੋ ਵੀ ਇੱਕ ਕਮੇਟੀ ਬਣਾ ਕੇ, ਗਿਆਰਾਂ ਮੈਂਬਰੀ ਕਮੇਟੀ ਬਣਾ ਕੇ Dallewal ਦਾ ਪਤਾ ਲਿਆ ਜਾਵੇ, ਜਾਇਆ ਜਾਵੇ ਐਸਕੇਐਮ ਵੱਲੋਂ।
ਨਹੀਂ, ਮੈਂ ਪਹਿਲੀ ਪਹਿਲੀ ਮੀਟਿੰਗ 'ਚ ਕਿਹਾ ਸੀ, ਪਹਿਲੀ 'ਚ ਪਹਿਲੀ ਪਹਿਲੀ 'ਚ ਪਹਿਲੀ 'ਚ ਕਿਹਾ ਸੀ।
ਠੀਕ ਹੈ, ਉਹ ਮੀਟਿੰਗ ਦੇ ਵਿੱਚ ਨਹੀਂ ਮੰਨੀ ਗਈ।
ਹਾਂ, ਨਹੀਂ ਮੰਨੀ ਗਈ, ਚਲ ਸਾਡੇ ਲੀਡਰ ਊਂ ਜਾਇਆ ਉੱਥੇ।
ਠੀਕ ਹੈ, Ruldhu Singh Mansa ਦਾ ਕਹਿਣਾ ਹੈ ਕਿ ਜਦੋਂ ਕੋਈ ਲੜਦਾ ਉਹਦਾ ਅਸਰ ਤਾਂ ਪੈਂਦਾ। ਹਾਲਾਂਕਿ ਰੁਲਦੂ ਸਿੰਘ ਮਾਨਸਾ ਨੇ ਇਹ ਵੀ ਕਿਹਾ ਕਿ ਜਦੋਂ ਪਹਿਲਾਂ ਮੀਟਿੰਗ ਹੁੰਦੀ ਹੈ ਐਸਕੇਐਮ ਦੀ, ਉਦੋਂ ਅਸੀਂ ਇੱਕ ਏਜੰਡਾ ਲਿਆਂਦਾ ਜਿਹਨੂੰ ਮੰਨਿਆ ਨਹੀਂ ਗਿਆ ਕਿ ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਕੋਸ਼ਿਸ਼ ਕੀਤੀ ਜਾਵੇ ਕਿ Dallewal ਦਾ ਪਤਾ ਲਿਆ ਜਾਵੇ, ਮੁਲਾਕਾਤ ਕੀਤੀ ਜਾਵੇ, ਜੋ ਜੋ ਤੇਈਵੇਂ ਦਿਨ ਚ ਅਸੀਂ ਕਹਿ ਦਈਏ ਖਨੌਰੀ ਬਾਰਡਰ ਤੇ ਇਸ ਵਕਤ ਮਰਨ ਵਰਤ ਜਾਰੀ ਹੈ। ਹਾਲਾਂਕਿ ਹੁਣ ਮੀਟਿੰਗਾਂ ਦਾ ਦੌਰ ਦੁਬਾਰਾ ਐਸਕੇਐਮ ਦਾ, ਐਸਕੇਐਮ ਨਾਨ ਪੋਲੀਟੀਕਲ ਦਾ, ਕੇਐਮਐਮ ਦਾ ਜਾਰੀ ਹੁੰਦਾ ਨਜ਼ਰ ਆਵੇਗਾ, ਵੇਖਣ ਨੂੰ ਮਿਲੇਗਾ। ਪਰ ਇਹਦਾ ਨਤੀਜਾ ਕੀ ਨਿਕਲੇਗਾ? ਤੇ ਜੇਕਰ ਐਸਕੇਐਮ ਇੱਕ ਫਰੇਮ 'ਚ ਇਕੱਠੀ ਹੋ ਕੇ ਕੋਈ ਅੰਦੋਲਨ ਕਰਦੀ ਹੈ ਤਾਂ ਉਹਦਾ ਅਸਰ ਕੇਂਦਰ ਸਰਕਾਰ ਤੇ ਪੈਂਦਾ ਨਹੀਂ ਪੈਂਦਾ, ਕਦੋਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਕਦੋਂ ਖਨੌਰੀ ਤੇ ਜਿਹੜੇ ਹਾਲਾਤ ਨੇ ਉਹ ਬਦਲਣਗੇ, ਆਉਣ ਵਾਲਾ ਸਮਾਂ ਹੀ ਸਪਸ਼ਟ ਕਰੇਗਾ। ਮੈਂ ਸਰਕਾਰ ਆਪਣੇ ਸਹਿਯੋਗੀ ਜੱਸੀ ਦੇ ਨਾਲ Rozana Spokesman, ਚੰਡੀਗੜ੍ਹ।